ਬਾਈ ਕੀ ਹੋ ਗਿਆ? ਸੁੰਨ ਜਿਹੇ ਹੋਏ ਬੈਠੇ ਹੋ ਧੂਣੀ ਤੇ।
ਠੰਡ ਲੱਗਦੀ ਆ।
ਠੰਡ ਲੱਗਦੀ ਆ ਬਾਈ?
ਹਾਂ।
ਇੱਕ ਆ ਬਾਈ ਬੈਠਾ। ਕਿਵੇਂ ਬਾਈ, ਕਿੱਥੇ ਬੈਠ ਕਿਵੇਂ ਅੱਗ ਜੀ ਕਿਵੇਂ ਸੇਕੀ ਜਾਂਦੇ ਹੋ, ਕਿੱਥੇ ਬੈਠੇ ਹੋ?
ਠੀਕ ਆ ਬਈ, ਵਧੀਆ। ਅੱਗ ਜੀ ਬਈ ਮੰਡੀ 'ਚ ਬੈਠੇ ਆਂਗੇ ਯਾਰ।
ਮੰਡੀ 'ਚ ਬੈਠੇ ਹੋ ਬਾਈ?
ਦਾਣਾ ਮੰਡੀ 'ਚ।
ਅੱਛਾ ਅੱਛਾ, ਹਜੇ ਮੰਡੀ ਦਾ ਕੰਮ ਮੁੱਕਿਆ ਨਹੀਂ ਬਾਈ?
ਮੁੱਕਿਆ ਨਹੀਂ ਜੀ, ਮੁੱਕਿਆ ਨਹੀਂ ਜੀ।
ਅੱਛਾ ਅੱਛਾ, ਫਿਰ ਪੈਂਦੇ ਨਹੀਂ ਪਏ ਤੁਸੀਂ, ਕੀ ਗੱਲਬਾਤ ਹੈ?
ਬਈ ਦਾਣੇ ਫੱਕੇ ਪਏ ਨੇ, ਕਣਕੀ ਕੁਣਕੀ ਪਈ ਆ, ਜੀਰੀ ਪਈ ਆ।
ਦਾਣੇ ਫੱਕੇ ਪਏ ਨੇ।
ਅੱਛਾ।
ਡਰ ਲੱਗਦਾ ਰਹਿੰਦਾ ਯਾਰ।
ਹਾਂ।
ਹੈਂ, ਮਿਹਨਤ ਕਰੀ ਹੈਗੀ ਵੀ ਯਾਰ ਕੋਈ ਲੈ ਗਿਆ ਗੱਟਾ ਰਾਤ ਨੂੰ ਭਰ ਕੇ, ਸੰਦ ਖੜੇ ਨੇ ਬਈ ਯਾਰ।
ਅੱਛਾ। ਵੀ ਚੋਰਾਂ ਚਾਰਾਂ ਕਰਕੇ ਤੁਸੀਂ ਉਹ
ਇਹਦਾ ਕਰਕੇ ਤੂੰ ਹੀ ਬਲ ਕੇ ਬੈਠੇ ਆ ਸਾਨੂੰ।
ਅੱਛਾ, ਚੋਰਾਂ ਕਰਕੇ ਹੈ।
ਨੀਂਦ ਦਾ ਸੰਸਾ ਨੀਂਦ ਕਿੱਥੇ ਆਉਂਦੀ ਆ।
ਅੱਛਾ ਅੱਛਾ, ਵੀ ਕੋਈ ਚੋਰੀ ਚਾਰੀ ਨਾ ਕਰਕੇ ਲੈ ਜੇ।
ਹਾਂ, ਇਹ ਬਈ ਮੈਨੂੰ ਕਹਿੰਦਾ ਤੂੰ ਹੀ ਪਾਲਣਾ ਯਾਰ ਆਪਣੀ, ਫੇਰ ਰਾਖੀ ਰਹੂਗੀ।
ਅੱਛਾ ਅੱਛਾ।
ਮੈਂ ਚੱਲ ਸੇਕ ਲੈਂਦੇ 2 ਘੰਟੇ।
ਹਾਂ, ਦੋ ਦੋ, ਹਾਂ, ਦੋ ਬੰਦੇ ਆ ਜੀ।
ਦੋਨੇ ਬੰਦੇ ਹੋ ਬਾਈ ਤੁਸੀਂ ਯਾਰ ਉਰੇ?
ਦੋ ਬੰਦੇ ਬਈ, ਇੱਧਰ ਸੰਦ ਖੜੇ ਆ ਯਾਰ।
ਦੋਨੇ। ਉਹ ਖੜਿਆ ਮੋਟਰਸਾਈਕਲ ਆ, ਟਰੈਕਟਰ ਹਨਾ ਤੁਹਾਡੇ?
ਇੱਥੇ ਸੰਦ ਸੁੰਦ ਖੜੇ ਆ ਜੀ। ਹਾਂ, ਮੋਟਰਸਾਈਕਲ ਆ, ਟਰੈਕਟਰ ਆ, ਡਰ ਲੱਗਦਾ ਗਾ।
ਆ ਲੱਖਾਂ ਦੀ ਸਾਡੀ ਜੀਰੀ ਕਣਕੀ ਪਈ ਆ ਬਈ ਯਾਰ, ਪਤਾ ਕੀ ਡਰ ਲੱਗਦਾ ਰਹਿੰਦਾ
ਆ
ਹਾਂ
ਯਾਰ।
ਆਹ ਪਈ ਆ ਤੁਹਾਡੀ ਜੀਰੀ ਹਨਾ?
ਹਾਂ।
ਹਾਂ, ਪੱਲੀ ਦਿੱਤੀ ਵੀ ਆ ਇਹਦੇ ਉੱਤੇ।
ਕਣਕੀ ਪਈ ਆ।
ਹਾਂ, ਅੱਜ ਕੱਲ੍ਹ ਟਾਈਮ ਨਹੀਂ, ਮਾੜੇ ਦਿਨ ਨੇ ਬਈ, ਟਾਈਮ ਮਾੜੇ ਨੇ।
ਹੂੰ ਹੂੰ।
ਡਰ ਲੱਗਦਾ ਰਹਿੰਦਾ ਅਗਲਾ।
ਹੈਂ, ਡਰ ਲੱਗਦਾ ਰਹਿੰਦਾ ਗਾ।
ਅੱਛਾ, ਇਸ ਕਰਕੇ ਇਹਦੇ ਕੋਲੇ ਰਹਿਣੇ ਤੁਸੀਂ ਜੀਰੀ ਕੋਲੇ।
ਊਂ ਤਾਂ ਬਈ ਨਿਬੜ ਗਈ ਮੰਡੀ ਤਾਂ ਯਾਰ, ਸਾਨੂੰ ਸਾਡਾ ਰਹਿ ਗਿਆ ਸੀ ਮਾਲ ਪੱਤਾ।
ਹਾਂ, ਰਾਖੀ ਹਾਂ ਨਿਬੜ ਜੂ। ਹਾਂ,
ਮੰਡੀ ਊਂ ਨਿਬੜ ਗਿਆ ਕੰਮ ਮੰਡੀ ਦਾ?
ਬਸ ਮਾੜਾ ਮੋਟੀ ਰਹਿ ਗਿਆ ਇੱਕ ਅੱਧੇ ਘਰ ਦਾ, ਜੇ ਕਿਸੇ ਦਾ ਕੋਈ ਮਾਲ ਤੰਬੂ ਤੰਬੂ ਪੱਟਣ ਵਾਲਾ ਗਾ, ਉਹ
ਨਿਬੜ ਗਿਆ ਮੰਡੀ ਦਾ।
ਅੱਛਾ ਅੱਛਾ।
ਤਾਂ ਨਿਬੜੇ ਪਿਆ ਗਾ।
ਅੱਛਾ ਅੱਛਾ, ਤੁਹਾਡਾ ਯਾਰ ਰਹਿ ਗਿਆ ਦੋਨਾਂ ਬਾਈਆਂ ਦਾ ਹੈਂ?
ਹਾਂ ਸਾਡਾ
ਹਾਂ ਜੀ, ਦੋਨਾਂ ਦਾ ਰਹਿ ਗਿਆ।
ਅੱਛਾ ਅੱਛਾ, ਮੈਂ ਵੀ ਇੱਧਰੋਂ ਲੰਘਿਆ ਜਾਂਦਾ ਸੀ, ਮੈਂ ਆਖਿਆ ਯਾਰ ਆਹ ਅੱਗ ਜੀ ਕਿਵੇਂ ਮਚਾਈ ਬੈਠੇ ਬਾਈ ਯਾਰ।
ਤੇ ਬਈ ਸੌਂ ਜਾਂਦੇ ਜੇ ਅਸੀਂ ਪੈ ਜਾਂਦੇ ਯਾਰ, ਫਿਰ ਕਾਹਦੀ ਰਾਖੀ ਸਾਡੀ।
ਹਾਂ, ਇਹ ਤਾਂ ਗੱਲ ਠੀਕ ਹੈ ਬਾਈ ਯਾਰ।
ਹੈਂ, ਇਹ ਮੈਨੂੰ ਕਹਿੰਦਾ ਤੂੰ ਹੀ ਮਚਾ ਲਾ, ਕਹਿੰਦਾ ਨਾਲੇ ਤਾਂ ਸੇਕੀ ਚੱਲਾਂਗੇ, ਨਾਲੇ ਕਹਿੰਦਾ ਰਾਖੀ ਰਹੂਗੀ।
ਹੂੰ।
ਮੈਂ ਇਹ ਵੀ ਗੱਲ ਠੀਕ ਹੈਗੀ।
ਅੱਛਾ। ਹਾਂ, ਇਹ ਵੀ ਠੀਕ ਹੈ ਗੱਲ। ਹੁਣ ਫਿਰ ਸਾਰੀ ਰਾਤ ਹੀ ਜਾਗਦੇ ਰਹੋ ਬਾਈ ਤੁਸੀਂ ਯਾਰ?
ਸਾਰੀ ਰਾਤ ਹੀ ਜਾਗਾਂਗੇ ਜੀ,
ਬਾਈ ਜੇ
ਅੱਛਾ ਯਾਰ।
ਸਾਰੀ ਰਾਤ।
ਪੈ ਗਏ ਤਾਂ ਬਈ ਯਾਰ ਚੋਰੀ ਹੋ ਜੂਗੀ ਯਾਰ, ਫਿਰ ਪਤਾ ਗੱਲ ਕੀ ਆ,
ਹਾਂ ਹਾਂ।
ਹਾਂ
ਮਿਹਨਤ ਕਰੀ ਐ ਇੰਨੀ ਸਾਰੇ ਸੀਜ਼ਨ ਦੀ, ਡੇਢ ਮਹੀਨਾ ਆ ਗਿਆ, 2 ਮਹੀਨੇ ਵਾਂਗੂ ਰੇਤਾ ਸਾਣ ਸਾਣ ਮਸਾਂ ਕਮਾਈ ਕੀਤੀ ਹੈਗੀ, ਇਹਨਾਂ ਦੇ ਵਿੱਚੋਂ ਸਾਡੀ ਵਿਕੂਗੀ, ਫਿਰ ਜਾ ਕੇ ਅਸੀਂ ਹੋਵਾਂਗੇ, ਵਿਹਲੇ ਹੋਵਾਂਗੇ।
ਹਾਂ। ਹੂੰ। ਅੱਛਾ ਅੱਛਾ ਅੱਛਾ।
ਉਹਨਾਂ ਚਿਰ ਸਾਨੂੰ 2 ਦਿਨ, 4 ਦਿਨ, 5 ਦਿਨ, ਉਹਨਾਂ ਦਿਨ ਸਾਨੂੰ ਰਾਖੀ ਕਰਨੀ ਪਊਗੀ। ਸਾਰੀ ਮੰਡੀ ਨਿਬੜ ਗਈ, ਅਸੀਂ ਰਹਿ ਗਏ ਦੋਨੇ ਘਰ।
ਹੂੰ। ਅੱਛਾ, ਤੁਸੀਂ ਦੋਨੇ ਰਹਿ ਗਏ ਬਾਈ ਹੈਂ?
ਹਾਂ, ਦੋ ਘਰ ਰਹਿ ਗਏ।
ਅੱਛਾ ਅੱਛਾ, ਯਾਨੀ ਕਿ
ਹਾਂ, ਨਿਬੜ ਜੂ, ਨਿਬੜ ਜੂ ਇੱਕ ਅੱਧੇ ਦਿਨ ਚ ਵੀ ਸਾਡਾ ਜੀ।
ਇੱਕ ਅੱਛਾ
ਹਾਂ,
ਅੱਛਾ, ਉਹ ਭਾਂਡੇ ਭੂੰਡੇ ਪਏ ਆ ਤੁਹਾਡੇ, ਚਾਹ ਚੂਹ
ਭਾਂਡੇ
ਬਈ ਟਰੈਕਟਰ ਖੜੇ
ਬਣਾਉਂਦੇ ਹੋ ਇੱਥੇ ਫਿਰ?
ਚਾਹ ਬਣਾਈ।
ਨੇ ਗੇ, ਆਹ ਚਾਰ ਚੂਰ ਪਿਆ ਸਾਡਾ ਸਾਰਾ ਕੁਝ।
ਹੂੰ। ਅੱਛਾ, ਆ ਫਿਰ ਹੀ ਰਾਤ ਲੰਘੂ।
ਇਹਦੇ ਸਾਰੇ ਸਾਡੀ ਸਾਰੀ ਕਮਾਈ ਇੱਥੇ ਹੀ ਪਈ ਹੈਗੀ ਬਈ ਯਾਰ।
ਉਰੇ ਪਈ ਆ ਤੁਹਾਡੀ ਹੈਂ?
ਹਾਂ, ਉਰੀ ਪਈ ਆ।
ਅੱਛਾ ਜੀ।
ਹਾਂਜੀ
ਆ
ਡਰ ਲੱਗਦਾ ਬਈ ਯਾਰ, ਤਾਂ ਅੱਗ ਮਚਾ ਕੇ ਬੈਠੇ ਆਂਗੇ ਵੀ ਅਗਲਾ ਕਹੂਗਾ ਬੰਦੇ ਜਾਗਦੇ ਆ ਯਾਰ।
ਹਾਂ ਹਾਂ, ਇੱਧਰ ਰੋਡ ਵੀ ਚੱਲਦਾ ਨਾਲ ਹੈ ਨਾ ਬਾਈ?
ਹਾਂ, ਰੋਡ ਚੱਲਦਾ ਇਹਦਾ ਕਰਕੇ ਬਈ।
ਹਾਂ ਜੀ, ਰੋਡ ਚੱਲਦਾ ਜੀ। ਹਾਂ ਹਾਂ, ਬਰਨਾਲਾ ਮਾਨਸਾ ਰੋਡ ਆ, ਬਰਨਾਲਾ ਮਾਨਸਾ।
ਹੂੰ, ਆਹ ਰੋਡ ਚੱਲੀ ਜਾਂਦਾ ਇੱਧਰ। ਬਰਨਾਲਾ ਮਾਨਸਾ ਰੋਡ ਆ ਨਾ? ਹੂੰ ਹੂੰ ਹੂੰ। ਉਹ ਸਾਰੇ ਹੀ ਪਿਆ ਮਾਲ ਤਾਂ ਹਨਾ ਤੁਹਾਡਾ ਯਾਰ?
ਮਾਲ ਸਾਰੇ ਪਿਆ ਬਈ, ਇੱਕ ਆਹ ਨਾਲ ਦੇ ਗੁਆਂਢੀ ਆ ਟਰੱਲੀ ਭਰ ਕੇ ਖੜਾ ਗਏ, ਇਹਦਾ
ਹਾਂ। ਆ
ਇਹਦਾ ਬਹੁਤ ਡਰ ਲੱਗੀ ਜਾਂਦਾ ਜੀ।
ਕਰਕੇ ਨੀਂਦ ਆਉਂਦੀ ਨਹੀਂ ਬਈ ਯਾਰ।
ਆਹ ਟਰਾਲੀ ਭਰੀ ਖੜੀ ਆ ਨਾ?
ਸਾਨੂੰ ਇਹਦਾ ਡਰ ਲੱਗੀ ਜਾਂਦਾ ਯਾਰ, ਭਰ ਕੇ ਖੜ ਗਿਆ ਟਰਾਲੀ ਯਾਰ, ਕੋਈ ਕੱਲ ਨੂੰ ਗੱਲਬਾਤ ਹੋਊਗੀ ਰਾਤ ਨੂੰ, ਅਗਲਾ ਕਹੂ ਭਰੀ ਖੜੀ ਆ ਮਾਲ ਦੀ, ਨਾਲੇ ਲੱਖਾਂ ਸੰਦ ਜਾਊ।
ਹਾਂ, ਆ ਟਰਾਲੀ ਭਰੀ ਖੜਾ। ਹਾਂ। ਹੂੰ
ਮਾਰ ਕੇ ਚੱਲ ਰੋਡ ਚੱਲਦਾ ਬਈ ਕੋਲੇ।
ਹੂੰ। ਹਾਂ, ਇਹ ਵੀ ਹੈ ਬਾਈ ਯਾਰ ਹਨਾ। ਹੂੰ।
ਪੱਖੋ ਕਲਾਂ ਮੰਡੀ 'ਚ ਬੈਠੇ ਆ ਬਈ।
ਅੱਛਾ ਅੱਛਾ, ਪੱਖੋ ਕਲਾਂ। ਆਹ ਤੁਹਾਡੀ ਝੁੰਬੀ ਵਗੈਰਾ ਆ ਗਈ ਹੈ ਨਾ?
ਹਾਂ, ਸਾਡਾ ਤੰਬੂ ਆ ਗਿਆ ਇਹ।
ਆ ਤੰਬੂ ਆ
ਹਾਂ, ਆਹ ਨਾਲ ਪਿਆ ਵੀ ਯਾਰ ਬੰਦਾ ਇੱਕ।
ਹਾਂ, ਪਿਆ ਗਾ।
ਪਿਆ ਬੰਦਾ ਬਈ, ਇਹ ਫਿਰ ਥੋੜੇ ਚਿਰ ਨੂੰ ਹੀ ਜਾਗੂਗਾ ਯਾਰ।
ਅੱਛਾ, ਇਹ ਬਾਅਦ ਚ ਜਾਗ ਪਊਗਾ, ਤੁਸੀਂ ਫਿਰ ਸੌਂ ਜਾਓਗੇ ਉਹਨਾਂ ਚਿਰ?
ਹਾਂ, ਫੇਰ
ਅਸੀਂ ਸੌਂ ਜਾਂਗੇ ਉਹਨਾਂ ਚਿਰ।
ਅੱਛਾ, ਬਾਰੀ ਨਾਲ ਸੌਂਦੇ ਹੋ।
ਹਾਂ, ਬਾਰੀ ਟਰੈਕਟਰ ਵੀ ਖੜੇ ਨੇ, ਅਸੀਂ ਅੱਗ ਮਚਾਈ ਬੈਠੇ ਆ ਯਾਰ, ਨਾਲ ਤਾਂ ਵੀ ਨੀਂਦ ਨਹੀਂ ਆਊਗੀ ਤੇ ਨਾਲੇ ਆਇਆ ਸਾਡਾ ਇਹ ਪਿਆ ਯਾਰ ਮਾਲ ਦੇ ਤਰਪਾਲਾਂ ਤਰਪੂਲਾਂ ਪਾਈਆਂ ਸਾਡੀਆਂ।
ਹਾਂ, ਆਹ ਟਰੈਕਟਰ ਵਗੈਰਾ ਵੀ ਖੜੇ ਹਨਾ ਬਾਈ? ਹਾਂ ਹਾਂ। ਠੀਕ ਠੀਕ।
ਆ ਸਾਈਕਲ ਚੁੱਕ ਰੇ, ਮੈਂ ਪਰਾਲੀ ਲਿਆਉਣਾ ਜੀ ਧੂਈ ਪਾਉਣ ਖਾਤਰ।
ਅੱਛਾ ਅੱਛਾ।
ਆ ਦੇ ਐ ਟਾਈਮ
ਅਰੇ ਯਾਰ, ਬੜੀ ਮਿਹਨਤ
ਆ ਜਾ
ਲੰਘਾਉਣੇ ਆ ਰਾਤ।
ਕਰਦੇ ਹੋ ਬਾਈ ਯਾਰ ਤੁਸੀਂ, ਹਨਾ?
ਉਧਰੋਂ ਚੱਕ ਕੇ ਲਿਆਉਂਦੇ ਪਰਾਲੀ।
ਹਾਂ।
ਦੇਖ ਯਾਰ, ਹਨਾ, ਉਹ ਮੈਂ ਵੀ ਇੱਥੋਂ ਰੋਡ ਤੋਂ ਲੰਘ ਰਿਹਾ ਸੀ, ਮੈਂ ਕਿਹਾ ਯਾਰ ਬੰਦੇ ਤਾਂ, ਮੈਂ ਕਿਹਾ
ਅੱਗ ਮੱਚੀ ਜਾਂਦੀ ਆ।
ਹਾਂ।
ਅੱਗ ਸੇਕੀ ਜਾਂਦਾ, ਮੈਂ ਕਿਹਾ ਅੱਗ ਸੇਕ ਆਵਾਂਗੇ 10 ਮਿੰਟ 2 ਮਿੰਟ, ਤੇ ਬਾਈ ਕਹਿੰਦੇ ਸਾਡੀ ਮਜਬੂਰੀ ਹੈ ਤਾਂ ਬੈਠੇ ਆ।
ਹਾਂ ਬਈ, ਰੋਡ
ਬਾਈ ਕਹਿੰਦੇ ਪਹਿਰਾ ਹੀ ਦੇ ਰਹੇ ਆ ਇੱਕ ਤਰ੍ਹਾਂ ਦਾ।
ਪਹਿਰਾ ਹੀ ਹੈ ਜੀ।
ਹਾਂ, ਵੀ ਸਾਡਾ ਮਾਲ ਪਿਆ, ਲੱਖਾਂ ਦਾ ਮਾਲ ਪਿਆ, ਤੇ ਕਈ ਵਾਰੀ ਪਤਾ ਨਹੀਂ ਹੁੰਦਾ, ਕੋਈ ਅਮਲੀ ਸ਼ਮਲੀ ਵੀ ਕੱਟਾ ਭਰ ਕੇ ਲੈ ਗਿਆ ਵਿੱਚੋਂ ਤੇ ਸਾਡੀ ਗਰੀਬ ਮਾਰ ਹੋ ਜਾਊਗੀ।
ਹਾਂ। ਲੈ ਗਿਆ।
ਬਈ ਗੱਟੇ ਨਾਲ ਤਾਂ ਚੱਲ ਫਿਰ ਹੋ ਵੀ ਹੁੰਦਾ, ਅਗਲਾ ਕਹਿੰਦਾ ਯਾਰ ਭਾਣਾ ਲੈ ਗਿਆ ਪਿਆ ਤੋਂ ਯਾਰ, ਸੰਦ ਖੜੇ ਨੇ ਬਈ ਯਾਰ।
ਸੰਦ ਖੜੇ ਨੇ
ਹਾਂ, ਸੰਦ ਵੀ ਖੜਿਆ, ਹਾਂ।
ਹਾਂ ਤੇ
ਆ, ਕਿਰਾਏ ਦੇ ਨੇ ਸੰਦ ਵੀ 30-30 ਹਜ਼ਾਰ ਚ।
ਹੂੰ। ਹਾਂ, ਕਿਰਾਏ ਤੇ ਲਿਆਂਦੇ ਵਾ।
ਹਾਂ, ਕਿਰਾਏ ਦੇ। ਜੇ ਕੋਈ ਸੰਦ ਲੈ ਗਿਆ ਮਾਰ ਕੇ ਸੈਲਫ, ਅਗਲੇ ਨੂੰ ਕਹਿਣਾ
ਅੱਛਾ ਅੱਛਾ। ਅੱਛਾ ਅੱਛਾ।
ਅਗਲੇ ਸੰਦਾਂ ਨੂੰ ਪੂਰਾ ਕਰਨਾ।
3 ਲੱਖ ਮੰਗ ਲਏ ਕਿ 4 ਮੰਗ ਲਏ, ਕਿੱਥੋਂ ਭਰਾਂਗੇ ਗਰੀਬ ਬੰਦੇ ਆ।
ਹਾਂ, ਇਹ ਤਾਂ ਹੈ। ਉਹ ਤੁਸੀਂ ਸੀਜ਼ਨ ਖਾਤਰ ਲੈ ਆਉਂਦੇ ਹੋ, ਹੈਂ?
ਹਾਂ, ਸੀਜ਼ਨ ਖਾਤਰ ਲਿਆਉਣੇ ਆ ਕਿਰਾਏ ਤੇ
ਹਾਂ, ਸੀਜ਼ਨ ਕਰ।
30-30 ਹਜ਼ਾਰ ਰੁਪਇਆ ਜਾਣੀ ਕਿ ਇੱਕ ਇੱਕ ਟਰੈਕਟਰ ਦਾ ਹੈ?
ਇੱਕ ਟਰੈਕਟਰ ਦਾ।
ਹਾਂ
30,000, ਅੱਛਾ ਅੱਛਾ।
ਹਾਂ।
ਅੱਛਾ, ਤੁਸੀਂ ਆਪਦਾ ਕੰਮ ਕਰੀ ਜਾਂਦੇ ਹੋ, ਮਹੀਨੇ ਬਾਅਦ ਜਾਣੀ ਕਿ ਉਹਨੂੰ ਪੈਸੇ ਦੇ ਦੇਣੇ ਹੋ, ਹੈਂ?
ਹਾਂਜੀ।
ਹਾਂ ਹਾਂ
ਅੱਛਾ, ਸੀਜ਼ਨ ਸੀਜ਼ਨ ਦਾ ਕਰਿਆ ਹੋਊ ਤੁਸੀਂ।
ਹਾਂ, ਸੀਜ਼ਨ ਦਾ, ਮੰਡੀ ਸੀਜ਼ਨ ਦਾ।
ਹਾਂਜੀ, ਸੀਜ਼ਨ ਸੀਜ਼ਨ ਦਾ।
ਠੀਕ ਹੈ, ਠੀਕ ਹੈ ਬਾਈ। ਕਾਫੀ ਹਨੇਰਾ ਹੋ ਗਿਆ ਯਾਰ, ਮੈਨੂੰ 11 12 ਵੱਜ ਗਏ ਹੋਣਗੇ ਬਾਈ ਯਾਰ।
ਬਈ ਟਾਈਮ
12 ਵੱਜ ਗਏ ਜੀ।
ਹੂੰ।
12।
12 ਵੱਜ ਗਏ, ਹਾਂ,
12 ਵੱਜ ਗਏ ਯਾਰ, ਹਾਂ ਹਨਾ।
12।
11:30, ਹਾਂ, 12 ਵੱਜਣ ਵਾਲੀ ਨੇ
ਹੂੰ ਹੂੰ।
ਹੂੰ।
ਬਸ।
ਅੱਛਾ, ਵਿੱਚ ਦੀ ਘੰਟਾ ਉਹ ਬੰਦੇ ਨੂੰ ਜਗਾ ਦਿਓਗੇ, ਉਹਨੂੰ ਪਾ ਦਿਓਗੇ, ਹੈਂ?
ਹਾਂ।
ਹਾਂ।
ਹਾਂ ਹਾਂ, ਬਸ ਅਸੀਂ ਚਾਹ ਚੂਹ ਬਣਾ ਲੈਂਦੇ ਹਾਂ ਬਈ ਇੱਥੇ ਫਿਰ।
ਅੱਛਾ ਅੱਛਾ, ਉਰੇ ਚਾਹ ਬਣਾ ਹੁਣ?
ਤੇ ਹਾਂ ਹਾਂ, ਚਾਹ ਚੂਹ ਬਣਾ ਲੈਂਦੇ ਹਾਂ, ਇੱਥੇ ਪੀ ਲੈਂਦੇ ਹਾਂ, ਤੇ ਉਹ ਬੰਦਾ ਸੁੱਤਾ ਪਿਆ ਇੱਕ ਸਾਡਾ।
ਹੂੰ।
ਅੱਛਾ।
ਹਾਂ।
ਫਿਰ ਅਸੀਂ ਸੌਂ ਜਾਂਗੇ ਘੰਟਾ 2 ਘੰਟੇ, ਉਹ ਜਾਗ ਪੂਗਾ।
ਫਿਰ ਉਹ ਜਾ, ਹਾਂ।
ਫਿਰ ਐਂ ਸਾਰੇ ਹੀ ਸੌਂਦੇ ਆ ਬਈ, ਉਹ ਹੋ ਜਾਂਦਾ ਗਾ ਯਾਰ, ਬੇਸੰਸੇ ਹੋ ਕੇ ਪਿਆ ਨਹੀਂ ਜਾਂਦਾ ਹੈਗਾ।
ਆ ਠੀਕ ਆ।
ਹਾਂ।
ਆ ਠੀਕ ਆ ਬਾਈ, ਫਿਰ ਐਂ ਤਾਂ ਨਿਗਾਹ ਤਾਂ ਰੱਖਣੀ ਪੈਂਦੀ ਆ ਬਾਈ ਯਾਰ, ਹੈਂ?
ਹਾਂ ਹਾਂ, ਵਹਿਮ ਜਿਹਾ ਰਹਿੰਦਾ ਗਾ, ਵਹਿਮ ਜਿਹਾ ਵੀ ਯਾਰ ਕੋਈ ਗੜਬੜ ਨਾ ਹੋ ਜੇ।
ਹਾਂ, ਇਹ ਤਾਂ ਹੈ, ਇਹ ਤਾਂ ਹੈ। ਹੂੰ ਹੂੰ। ਪੱਖੋ ਕਲਾਂ ਮੰਡੀ ਹੈ ਉੱਥੇ, ਬਾਕੀ ਸਾਰੇ ਹੀ ਚੱਕੀ ਗਈ ਮੰਡੀ ਵੀ?
ਹੈਂ। ਹਾਂ, ਪੱਖੋਂ ਕਲਾਂ ਮੰਡੀ, ਸਾਰੀ ਮੰਡੀ ਚੱਕੀ ਗਈ।
ਬਾਈ ਸਾਰੀ ਮੰਡੀ ਚੱਕੀ ਗਈ, ਉਧਰ ਦੇਖ ਲਾ, ਬਸ ਕੱਲੀਆਂ ਲਾਈਟਾਂ ਚੱਲੀਆਂ।
ਹਾਂ, ਅੱਛਾ। ਹਾਂ, ਉਹ ਟਰਾਲੀ ਜੀ ਖੜੀ ਆ ਇੱਕ, ਹਾਂ, ਕੱਲੀਆਂ ਲਾਈਟਾਂ ਲੱਗੀਆਂ ਹੋਈਆਂ।
ਲਾਈਟਾਂ ਹੀ ਰਹਿ ਗਈਆਂ ਕੱਲੀਆਂ।
ਕੁਛ ਲਾਈਟਾਂ ਵੀ ਪੱਟਤੀਆਂ ਊਂ ਤਾਂ ਮੰਡੀ ਚੋਂ, ਹਨਾ?
ਹਾਂ, ਮੰਡੀ ਸਾਰੀ ਲੱਗ। ਹਾਂ ਹਾਂ,
ਹੂੰ ਹੂੰ। ਬਹੁਤ ਚਲੋ ਠੀਕ ਆ ਬਾਈ, ਮੈਂ ਲੰਘਦਾ ਸੀ, ਦੇਖਦਾ ਸੀ। ਧੰਨਵਾਦ ਤੁਹਾਡੇ ਨਾਲ 10 ਮਿੰਟ ਗੱਲਬਾਤ ਕੀਤੀ।
ਧੰਨਵਾਦ ਜੀ, ਧੰਨਵਾਦ ਜੀ।
ਠੀਕ ਹੈ ਵੀਰੇ, ਓਕੇ, ਬਾਏ ਵੀਰੇ।
ਉਹ ਰੋਡ ਦਾ ਕਰਕੇ ਆ ਜਾਂਦੇ ਨੇ, ਠੀਕ ਆ।
ਅੱਛਾ ਅੱਛਾ, ਹੋਰ ਬੰਦੇ ਆ ਕੇ ਬਹਿ ਜਾਂਦੇ ਹੋਣਗੇ ਤੁਹਾਡੇ ਕੋਲੇ?
ਹਾਂ, ਬਹਿ ਜਾਂਦੇ ਆ ਜੀ।
ਹਾਂ।
ਬਾਈ ਆ ਰੋਡ ਦਾ ਕਰਕੇ ਅੱਗ ਮੱਚਦੀ, ਦੇਖ ਲਾ, ਕਹਿੰਦਾ ਅੱਗ ਮੱਚੀ ਜਾਂਦੀ ਆ, ਆ ਜਾਂਦੇ ਆ ਬੰਦੇ ਸਾਡੇ ਕੋਲ।
ਅੱਛਾ ਅੱਛਾ, ਊਂ ਆ ਜਾਂਦੇ ਹਨਾ। ਚਲੋ।
ਹਾਂ, ਪਹਿਲਾਂ ਆਏ ਸੀ ਬਾਈ ਇੱਕ ਸਾਡੇ ਕੋਲੇ, ਕਹਿੰਦਾ ਬਾਈ ਇੰਨਾ ਨੇਰੇ ਅੱਗ ਜਿਹੀ ਮਚਾਈ ਬੈਠੇ ਹੋ।
ਹੂੰ।
ਮੈਂ ਕਿਹਾ ਬਾਈ ਯਾਰ ਮੰਡੀ ਦਾ ਕਰਕੇ ਸਾਡਾ ਹਜੇ ਫਰੀ ਨਹੀਂ ਹੋਏ ਹੈਗੇ, ਮਾਲ ਮੂਲ ਪਿਆ ਗਾ, ਨੀਂਦ ਨਹੀਂ ਆਉਂਦੀ, ਕਿੱਥੇ ਨੀਂਦ ਆਉਂਦੀ ਹੈ ਯਾਰ।
ਹੂੰ ਹੂੰ ਹੂੰ। ਫਾਲਤੂ ਵਾਲਾ ਬੰਦਿਆਂ ਨਾਲ ਗੱਲ ਵੀ ਨਾ ਕਰੋ, ਗੈਰ ਬੰਦੇ ਕਈ ਵਾਰੀ ਕੋਈ ਉਹ ਗਲਤ ਕੰਮ ਉਹ ਆ ਜਾਣ।
ਉਹਨਾਂ ਨਾਲ ਕਰਦੇ ਜੀ ਕਰ।
ਨਾ ਬਾਈ, ਫਿਰ ਆਇਆ ਨਾ, ਹੁਣ ਮੇਰੀ ਗੱਲ ਸੁਣ, ਜੇ ਕੋਈ ਆਈ ਗਿਆ ਆਪਣੇ ਕੋਲੇ ਉਹਨਾਂ ਨੂੰ ਦੱਸ ਕਰਦੇ।
ਜਾਣ ਪਛਾਣ ਵਾਲੇ ਬੰਦੇ ਨੂੰ ਬਹਾ ਲਿਆ ਕਰੋ, ਦੂਜੇ ਬੰਦੇ ਨੂੰ ਤਾਂ ਤੋਰਤਾ ਬਸ ਹਿਸਾਬ ਨਾਲ।
ਹਾਂ ਹਾਂ,
ਬਸ ਠੀਕ ਹੈ ਵੀਰੇ, ਹੈਂ, ਧੰਨਵਾਦ ਤੁਹਾਡਾ ਹੈ।
ਧੰਨਵਾਦ ਜੀ,
ਚੰਗਾ,
ਠੀਕ ਆ, ਧੰਨਵਾਦ ਬਾਈ।
ਧੰਨਵਾਦ।
ਅੱਛਾ, ਓਕੇ ਵੀਰੇ, ਓਕੇ।